ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਪੰਜ, ਪੰਜਾਬ ਦੇ ਲੋਕ ਨਾਚ, ਤੇ ਇਹਦੇ ਕਰਾਂਗੇ ਹੀ ਲੌਂਗ ਕੁਐਸਚਨ, ਜਿਹੜੇ ਕਿ ਨੀਅਰ ਅਬਾਊਟ ਛੇ ਨੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿਰਫ ਤਿੰਨ ਕੁਐਸਚਨ ਡਿਸਕਸ ਕਰਾਂਗੇ। ਬੇਟਾ, ਇਹ ਜਿਹੜਾ ਫਰਸਟ ਕੁਐਸਚਨ ਹੈ, ਪੰਜਾਬ ਦੇ ਲੋਕ ਨਾਚਾਂ ਦੀ ਪਰੰਪਰਾ ਜਾਂ ਪ੍ਰਾਚੀਨਤਾ ਦਾ ਕਿਵੇਂ ਪਤਾ ਲੱਗਦਾ ਹੈ? ਇਹ ਤੁਹਾਨੂੰ ਦੋ ਤਰ੍ਹਾਂ ਦਾ ਆ ਸਕਦਾ ਹੈ, ਇੱਕ ਸ਼ੋਰਟ ਵਿੱਚ ਵੀ ਆ ਸਕਦਾ ਹੈ ਤੇ ਲੌਂਗ ਵਿੱਚ ਵੀ ਆ ਸਕਦਾ ਹੈ, ਠੀਕ ਹੈ। ਜੇਕਰ ਤੁਹਾਨੂੰ ਕੁਐਸਚਨ ਜਿਹੜਾ ਸ਼ੋਰਟ ਵਿੱਚ ਆ ਜੇ ਤਾਂ ਤੁਸੀਂ ਕਿਸ ਤਰ੍ਹਾਂ ਲਿਖੋਗੇ? ਪੰਜਾਬ ਦੇ ਲੋਕ ਨਾਚ ਪੰਜਾਬੀਆਂ ਦੇ ਜਨ ਜੀਵਨ ਦਾ ਮਹੱਤਵਪੂਰਨ ਅੰਗ ਹਨ। ਪੰਜਾਬ ਵਿੱਚ ਪੰਜ ਹਜ਼ਾਰ ਪੂਰਨ ਈਸਵੀ ਤੋਂ ਲੋਕ ਨਾਚ ਨੱਚਣ ਦੀ ਪਰੰਪਰਾ ਦੇ ਪ੍ਰਮਾਣ ਮਿਲਦੇ ਹਨ। ਸਿਰਫ ਇੰਨਾ, ਜੇਕਰ ਤੁਹਾਨੂੰ ਛੋਟਾ ਕੁਐਸਚਨ ਆਏ, ਠੀਕ ਹੈ। ਜੇਕਰ ਤੁਹਾਨੂੰ ਲੌਂਗ ਕੁਐਸਚਨ ਆਏ ਤਾਂ ਤੁਸੀਂ ਕੀ ਲਿਖੋਗੇ? ਪੰਜਾਬ ਦੇ ਲੋਕ ਨਾਚ ਪੰਜਾਬੀਆਂ ਦੇ ਜਨ ਜੀਵਨ ਦਾ ਮਹੱਤਵਪੂਰਨ ਅੰਗ ਹਨ। ਪੰਜਾਬ ਵਿੱਚ ਪੰਜ ਹਜ਼ਾਰ ਪੂਰਨ ਈਸਵੀ ਤੋਂ ਲੋਕ ਨਾਚ ਨੱਚਣ ਦੀ ਪਰੰਪਰਾ ਦੇ ਪ੍ਰਮਾਣ ਮਿਲਦੇ ਹਨ। ਪੰਜ ਹਜ਼ਾਰ ਈਸਵੀ ਤੋਂ ਲੈ ਕੇ ਹੁਣ ਤੱਕ ਇਸ ਵਿੱਚ ਕਈ ਭੂਗੋਲਿਕ, ਸਮਾਜਿਕ ਅਤੇ ਵਿਸ਼ੇਸ਼ ਕਰਕੇ ਇਤਿਹਾਸਿਕ ਪਰਿਵਰਤਨ ਆ ਚੁੱਕੇ ਹਨ। ਅਨੇਕ ਜਨਜਾਤੀਆਂ, ਜਿਨ੍ਹਾਂ ਵਿੱਚ ਦਰਾਵੜਾਂ ਤੋਂ ਲੈ ਕੇ ਅੰਗਰੇਜ਼ ਤੱਕ ਸ਼ਾਮਲ ਹਨ, ਉਹਨਾਂ ਨੇ ਇਸ ਖਿੱਤੇ ਦੇ ਸੱਭਿਆਚਾਰਿਕ ਇਤਿਹਾਸ ਨੂੰ ਨਵੀਆਂ ਦਿਸ਼ਾਵਾਂ ਪ੍ਰਦਾਨ ਕੀਤੀਆਂ ਹਨ। ਅਨੇਕ ਪ੍ਰਕਾਰ ਦੀ ਉਥਲ-ਪੁਥਲ ਦੇ ਬਾਵਜੂਦ ਵੀ ਇਹ ਲੋਕ ਨਾਚ ਪ੍ਰਾਚੀਨ ਸਮੇਂ ਤੋਂ ਜਨ ਜੀਵਨ ਦੀ ਧੜਕਣ ਬਣੇ ਹੋਏ ਹਨ। ਠੀਕ ਹੈ ਬੇਟਾ, ਜੇ ਲੌਂਗ ਕੁਐਸਚਨ ਆਏ ਤਾਂ ਤੁਸੀਂ ਸਾਰਾ ਲਿਖਣਾ ਹੈ, ਠੀਕ ਹੈ। ਜੇ ਸ਼ੋਰਟ ਕੁਐਸਚਨ ਆਏ ਤਾਂ ਤੁਸੀਂ ਸਿਰਫ ਇੱਥੋਂ ਲੈ ਕੇ ਤੇ ਇੱਥੋਂ ਤੱਕ ਲਿਖਣਾ ਹੈ, ਠੀਕ ਹੈ, ਯਾਨੀ ਕਿ ਦੋ ਲਾਈਨਾਂ ਲਿਖਣੀਆਂ, ਠੀਕ ਹੈ ਬੇਟਾ। ਅਗਲਾ ਕੁਐਸਚਨ ਜਿਹੜਾ ਹੈ, ਕੁਐਸਚਨ ਨੰਬਰ ਸੈਕਿੰਡ ਹੈ, ਇਸਤਰੀਆਂ ਦੇ ਲੋਕ ਨਾਚਾਂ ਦਾ ਸੰਖੇਪ ਵਰਣਨ ਕਰੋ। ਇਹ ਵੀ ਤੁਹਾਨੂੰ ਦੋ ਤਰੀਕੇ ਦਾ ਆ ਸਕਦਾ ਹੈ, ਜਾਂ ਤੁਹਾਨੂੰ ਕਹਿਣਗੇ ਗਿੱਧਾ, ਸੰਮੀ ਜਾਂ ਕਿੱਕਲੀ, ਠੀਕ ਹੈ। ਫਿਰ ਤੁਸੀਂ ਕੀ ਕਰਨਾ ਹੈ? ਜੇ ਬਾਈ ਚਾਂਸ ਤੁਹਾਨੂੰ ਸਿਰਫ ਗਿੱਧੇ ਤੇ ਆ ਜਾਏ ਕਿ ਨੋਟ ਲਿਖੋ, ਫਿਰ ਤੁਸੀਂ ਇਹ ਸਾਰਾ ਲੇਖ ਇੱਥੋਂ ਲੈ ਕੇ ਤੇ ਇੱਥੋਂ ਤੱਕ ਲਿਖੋਗੇ, ਠੀਕ ਹੈ। ਜੇ ਤੁਹਾਨੂੰ ਸੰਮੀ ਦਾ ਆ ਜੇ ਤੇ ਫਿਰ ਵੀ ਤੁਸੀਂ ਆਹ ਸਾਰਾ ਲਿਖ ਕੇ ਨਾ ਇੱਥੋਂ ਤੱਕ, ਤੇ ਫਿਰ ਸੰਮੀ ਵਾਲਾ ਪੈਰਾ ਲਿਖੋਗੇ, ਠੀਕ ਹੈ। ਇਸੇ ਤਰ੍ਹਾਂ ਕਿੱਕਲੀ ਦਾ ਵੀ ਪਹਿਲਾਂ ਤੁਸੀਂ ਸਟਾਰਟਿੰਗ ਵਿੱਚ ਇਹ ਸਾਰੀਆਂ ਲਾਈਨਾਂ ਜ਼ਰੂਰ ਲਿਖਣੀਆਂ ਤੇ ਫਿਰ ਤੁਸੀਂ ਜਿਹੜਾ ਤੁਹਾਨੂੰ ਟੌਪਿਕ ਦਿੱਤਾ ਹੋਏਗਾ ਉਹ ਲਿਖਣਾ। ਜੇ ਤੁਹਾਨੂੰ ਕੁਐਸਚਨ ਆਏ ਕਿ ਇਸਤਰੀਆਂ ਦੇ ਲੋਕ ਨਾਚਾਂ ਦਾ ਸੰਖੇਪ ਵਰਣਨ ਕਰੋ, ਤੇ ਫਿਰ ਤੁਸੀਂ ਸਾਰਾ ਜਿੰਨਾ ਲਿਖਿਆ ਹੋਇਆ ਨਾ ਲਿਖਣਾ, ਠੀਕ ਹੈ। ਬਹੁਤ ਹੀ ਇੰਪੋਰਟੈਂਟ ਲਾਈਨਾਂ ਲਈਆਂ ਨੇ, ਸੋ ਕੋਈ ਵੀ ਲਾਈਨ ਮਿਸ ਨਾ ਕਰਨਾ, ਠੀਕ ਹੈ ਬੇਟਾ। ਆਨਸਰ ਹੈ, ਇਸਤਰੀਆਂ ਦੇ ਲੋਕ ਨਾਚਾਂ ਦਾ ਰੂਪ ਸਮਾਜਿਕ ਰੀਤੀ ਰਿਵਾਜ, ਵਿਸ਼ਵਾਸ, ਸਮਾਜਿਕ ਪਰੰਪਰਾਵਾਂ, ਸਰੀਰਕ ਬਣਤਰ ਅਤੇ ਕਾਰਜ ਨਿਰਧਾਰਤ ਕਰਦੇ ਹਨ। ਕਹਿੰਦੇ ਕਿ ਜਿਹੜੇ ਲੋਕ ਨਾਚ ਨੱਚੇ ਜਾਂਦੇ ਨੇ, ਵਿਆਹ ਸ਼ਾਦੀ ਵਿੱਚ ਅਲੱਗ ਤਰ੍ਹਾਂ ਦੇ ਹੁੰਦੇ ਨੇ ਲੋਕ ਨਾਚ, ਜਦੋਂ ਕਿਸੇ ਦਾ ਜਨਮ ਹੁੰਦਾ ਉਦੋਂ ਅਲੱਗ ਲੋਕ ਨਾਚ ਹੁੰਦੇ ਨੇ, ਦਿਨ ਦਿਹਾੜ 'ਤੇ ਅਲੱਗ ਲੋਕ ਨਾਚ ਹੁੰਦੇ ਨੇ। ਪੰਜਾਬਣਾਂ ਭਾਵੇਂ ਦੂਜੇ ਦੇਸ਼ਾਂ ਦੀਆਂ ਇਸਤਰੀਆਂ ਨਾਲੋਂ ਤਗੜੇ, ਭਰਵੇਂ ਤੇ ਉੱਚੇ ਲੰਮੇ ਕੱਦ ਦੀਆਂ ਹੁੰਦੀਆਂ ਹਨ, ਪਰ ਉਹਨਾਂ ਦੇ ਨਾਚਾਂ ਵਿੱਚ ਕੋਮਲਤਾ, ਸੁਹਜ, ਸਾਦਗੀ ਤੇ ਲਚਕ ਹੁੰਦੀ ਹੈ। ਕੋਈ ਵੀ ਸ਼ੁਭ ਕੰਮ ਇਸਤਰੀਆਂ ਦੇ ਮੰਗਲ ਨਾਚਾਂ ਤੋਂ ਬਿਨਾਂ ਪੂਰਾ ਨਹੀਂ ਮੰਨਿਆ ਜਾਂਦਾ।
ਲੋਕ ਨਾਚਾਂ ਨੂੰ ਸਧਾਰਨ ਸਾਜ਼ਾਂ, ਸਧਾਰਨ ਪਹਿਰਾਵੇ ਅਤੇ ਬਹੁਮੁਖੀ ਲੋਕ ਗੀਤਾਂ ਰਾਹੀਂ ਬਿਨਾਂ ਕਿਸੇ ਸਖਤ ਨਿਯਮਾਂ ਦੀ ਪਾਲਣਾ ਕੀਤੇ ਕਿਸੇ ਵੀ ਥਾਂ 'ਤੇ ਪੇਸ਼ ਕੀਤਾ ਜਾਂਦਾ ਹੈ। ਪੰਜਾਬ ਦੀਆਂ ਇਸਤਰੀਆਂ ਦੇ ਪ੍ਰਮੁੱਖ ਲੋਕ ਨਾਚ ਹੇਠ ਲਿਖੇ ਅਨੁਸਾਰ ਹਨ। ਸਭ ਤੋਂ ਪਹਿਲਾਂ ਹੈਗਾ ਗਿੱਧਾ। ਗਿੱਧਾ ਇੱਕ ਤਾਲੀ ਨਾਚ ਹੈ। ਨੱਚਣ ਵਾਲੀਆਂ ਇਸਤਰੀਆਂ ਤੇ ਘੇਰੇ ਵਿੱਚ ਖੜ੍ਹੀਆਂ ਇਸਤਰੀਆਂ ਤਾਲੀ ਮਾਰਦੀਆਂ ਹਨ ਤੇ ਉਸ ਦਾ ਵਹਾਅ ਲੋਕ ਗੀਤਾਂ ਦੇ ਮੁੱਖ ਰੂਪਾਂ ਬੋਲੀ ਤੇ ਟੱਪਿਆਂ ਨਾਲ ਚੱਲਦਾ ਹੈ। ਕਹਿਣ ਦਾ ਮਤਲਬ ਬੋਲੀ ਤੇ ਟੱਪੇ ਪਾ ਕੇ ਗਿੱਧਾ ਪਾਇਆ ਜਾਂਦਾ ਹੈ। ਇਹਨਾਂ ਬੋਲੀਆਂ ਵਿੱਚ ਉਚਾਰੇ ਗਏ ਭਾਵਾਂ ਨੂੰ ਨਾਚ ਮੁਦਰਾ ਦੁਆਰਾ ਪੇਸ਼ ਕੀਤਾ ਜਾਂਦਾ ਹੈ ਅਤੇ ਬੋਲੀ ਵਿੱਚ ਇਕਸੁਰਤਾ ਕਾਇਮ ਰੱਖਣ ਲਈ ਬੱਲੇ ਬੱਲੇ, ਬਈ ਸ਼ਾਵਾ ਸ਼ਾਵਾ ਆਦਿ ਸ਼ਬਦਾਂ ਨੂੰ ਲੰਮੀ ਸੁਰ ਨਾਲ ਜੋੜਿਆ ਜਾਂਦਾ ਹੈ। ਇਹ ਰਾਗ, ਤਾਲ ਤੇ ਮੁਦਰਾਵਾਂ ਦੇ ਪੱਖੋਂ ਸੁਤੰਤਰਤਾ ਦਾ ਧਾਰਨੀ ਹੈ। ਕਹਿਣ ਦਾ ਮਤਲਬ ਹੈ ਕਿ ਗਿੱਧੇ ਵਿੱਚ ਇਹ ਜ਼ਰੂਰੀ ਕੋਈ ਸਖਤ ਨਿਯਮ ਨਹੀਂ ਹੈਗੇ ਕਿ ਤੁਸੀਂ ਇਸੇ ਤਰ੍ਹਾਂ ਗਿੱਧਾ ਪਾਉਣਾ, ਜਿਸ ਤਰ੍ਹਾਂ ਤੁਹਾਨੂੰ ਆਉਂਦਾ ਉਸ ਤਰ੍ਹਾਂ ਤੁਸੀਂ ਗਿੱਧਾ ਪਾਉਣਾ, ਠੀਕ ਹੈ। ਬੋਲੀਆਂ ਪਾ ਕੇ, ਟੱਪੇ ਪਾ ਕੇ ਤੁਸੀਂ ਗਿੱਧਾ ਪਾਉਣਾ, ਠੀਕ ਹੈ ਬੇਟਾ। ਅੱਗੇ ਹੈਗਾ ਸੰਮੀ। ਸੰਮੀ ਲੋਕ ਨਾਚ ਸਾਂਝੇ ਪੰਜਾਬ ਦੇ ਬਾਹਰ ਦੇ ਇਲਾਕੇ ਵਿੱਚ ਪ੍ਰਸਿੱਧ ਰਿਹਾ ਹੈ। ਇਸ ਦੇ ਪ੍ਰਸਿੱਧ ਹੋਣ ਬਾਰੇ ਬਹੁਤ ਸਾਰੀਆਂ ਦੰਤ ਕਥਾਵਾਂ ਪ੍ਰਚਲਿਤ ਹਨ। ਕਹਿਣ ਦਾ ਮਤਲਬ ਬੜੀਆਂ ਗੱਲਾਂ ਜਾਂ ਕ ਬੜੀਆਂ ਕਹਾਣੀਆਂ ਜਿਹੜੀਆਂ ਇਸ ਇਸ ਨਾਚ ਦੇ ਪਿੱਛੇ ਪ੍ਰਸਿੱਧ ਹਨ। ਇਹ ਲੋਕ ਨਾਚ ਭਾਵੇਂ ਗਿੱਧੇ ਵਾਂਗ ਘੇਰੇ ਵਿੱਚ ਹੀ ਨੱਚਿਆ ਜਾਂਦਾ ਹੈ, ਪਰ ਇਸ ਦੀਆਂ ਮੁਦਰਾਵਾਂ ਗਿੱਧੇ ਤੋਂ ਭਿੰਨ ਹੁੰਦੀਆਂ ਹਨ। ਇਸ ਲੋਕ ਨਾਚ ਨੂੰ ਨੱਚਦੀਆਂ ਇਸਤਰੀਆਂ ਵਿੱਚੋਂ ਕੁਝ ਖੜ੍ਹੀਆਂ ਹੋ ਕੇ ਉੱਪਰ ਬਾਹਾਂ ਕਰਦੀਆਂ ਹਨ ਤੇ ਫਿਰ ਕਿਸੇ ਪੰਛੀ ਨੂੰ ਆਵਾਜ਼ ਮਾਰਨ ਦਾ ਸੰਕੇਤ ਕਰਦੀਆਂ ਹੋਈਆਂ ਗੀਤ ਦੇ ਬੋਲ ਅਲਾਪਦੀਆਂ ਹਨ। ਨਚਾਰਾਂ ਨੂੰ ਨੱਚਦੇ ਸਮੇਂ, ਨਚਾਰ ਮਤਲਬ ਜਿਹੜੀ ਜਿਹੜੀ ਕੁੜੀਆਂ ਨੱਚ ਰਹੀਆਂ ਨੇ, ਇਸਤਰੀਆਂ ਨੱਚ ਰਹੀਆਂ, ਉਹਨੂੰ ਕਹਿੰਦੇ ਨਚਾਰਾਂ, ਠੀਕ ਹੈ। ਨਚਾਰਾਂ ਨੂੰ ਨੱਚਦੇ ਸਮੇਂ ਕਿਸੇ ਢੋਲਕੀ ਜਾਂ ਹੋਰ ਸਾਜ਼ ਦੀ ਲੋੜ ਨਹੀਂ ਪੈਂਦੀ। ਇਸਤਰੀਆਂ ਹਰ ਹੁਲਾਰੇ ਨਾਲ ਆਪੋ ਆਪਣੇ ਲੱਕ, ਲੱਕ ਮਤਲਬ ਕਮਰ, ਨੂੰ ਇੱਕ ਢੁਕਵੀਂ ਲਚਕ ਦਿੰਦੀਆਂ ਹਨ। ਇਸ ਪਿੱਛੋਂ ਉਹ ਅੱਗੇ ਵੱਲ ਨੂੰ ਝੁਕ ਕੇ ਤਾੜੀਆਂ ਮਾਰਦੀਆਂ ਹਨ ਤੇ ਗੋਲ ਦਾਇਰੇ ਵਿੱਚ ਘੁੰਮਦੀਆਂ ਹੋਈਆਂ ਅਗਾਂਹ ਵੱਧਦੀਆਂ ਜਾਂਦੀਆਂ ਹਨ। ਇਸ ਵਿੱਚ ਨਮਸਕਾਰ, ਨਮਸਕਾਰ ਮਤਲਬ ਸਲਾਮੀ ਮੁਦਰਾ ਤਾਂ ਕਮਾਲ ਦੀ ਹੁੰਦੀ ਹੈ। ਅੱਗੇ ਹੈਗਾ ਇਸਤਰੀਆਂ ਦਾ ਸਭ ਤੋਂ ਪਿਆਰਾ ਜਿਹੜਾ ਲੋਕ ਨਾਚ ਹੈ, ਉਹ ਹੈਗਾ ਕਿੱਕਲੀ, ਠੀਕ ਹੈ। ਕਿੱਕਲੀ ਛੋਟੀਆਂ ਛੋਟੀਆਂ ਕੁੜੀਆਂ ਦਾ ਲੋਕ ਨਾਚ ਹੈ। ਇਸ ਨਾਚ ਨੂੰ ਕੁੜੀਆਂ ਅਤੇ ਇਸਤਰੀਆਂ ਗਿੱਧਾ ਜਾਂ ਹੋਰ ਲੋਕ ਨਾਚਾਂ ਦੇ ਆਰੰਭਿਕ ਜਾਂ ਅੰਤਿਮ ਚਰਨ ਵਿੱਚ ਵੀ ਪੇਸ਼ ਕਰ ਲੈਂਦੀਆਂ ਹਨ। ਇਸ ਨਾਚ ਵਿੱਚ ਛੋਟੀਆਂ ਕੁੜੀਆਂ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨ ਲਈ ਘਰਾਂ ਦੇ ਵਿਹੜਿਆਂ, ਚੁਰਸਤਿਆਂ ਜਾਂ ਸੱਥਾਂ ਉੱਪਰ ਹੱਥਾਂ ਦੀ ਕੜਿੰਗੀ ਪਾ ਕੇ ਪੱਬ ਜੋੜ ਕੇ ਘੁੰਮਦੀਆਂ ਹੋਈਆਂ ਨੱਚਦੀਆਂ ਹਨ ਤੇ ਨਾਲ ਨਾਲ ਗੀਤ ਗਾਉਂਦੀਆਂ ਹਨ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਕੁੜੀਆਂ ਦੇ ਇਹ ਲੋਕ ਗੀਤ ਮਾਂ, ਭਰਾ ਤੇ ਪਿਤਾ ਦੇ ਅਮੁੱਕ ਪਿਆਰ ਦਾ ਸੰਕੇਤ ਹੁੰਦੇ ਹਨ। ਅਮੁੱਕ ਪਿਆਰ ਦਾ ਮਤਲਬ ਹੈ ਕਿ ਜਿਹੜਾ ਕੁੜੀਆਂ ਦਾ ਆਪਣੇ ਮਾਂ, ਭਰਾ ਤੇ ਪਿਤਾ ਨਾਲ ਜਿਹੜਾ ਪਿਆਰ ਹੁੰਦਾ ਹੈ, ਕਦੇ ਖਤਮ ਨਹੀਂ ਹੋ ਸਕਦਾ, ਠੀਕ ਹੈ। ਇਸ ਪਿਆਰ ਦਾ ਸੰਕੇਤ ਹਨ।
ਕੁਐਸਚਨ ਨੰਬਰ ਥਰਡ ਹੈ, ਪੰਜਾਬ ਦੇ ਲੋਕ ਨਾਚ ਪਾਠ ਵਿੱਚ ਆਏ ਮਰਦਾਵੇਂ ਲੋਕ ਨਾਚ ਦਾ ਸੰਖੇਪ ਵਿੱਚ ਵਰਣਨ ਕਰੋ। ਆਨਸਰ ਹੈ, ਪੰਜਾਬ ਵਿੱਚ ਮਰਦਾਵੇਂ ਲੋਕ ਨਾਚਾਂ ਦੀ ਵੱਖਰੀ ਪਹਿਚਾਣ ਹੁੰਦੀ ਹੈ। ਪੰਜਾਬੀਆਂ ਦੀ ਸਰੀਰਕ ਮਜ਼ਬੂਤੀ, ਜਿੰਦਾ ਦਿਲੀ, ਸਾਹਸ ਅਤੇ ਸਹਿਣਸ਼ੀਲਤਾ ਦੇ ਗੁਣ ਲੋਕ ਨਾਚਾਂ ਵਿੱਚ ਪ੍ਰਗਟ ਹੁੰਦੇ ਹਨ। ਭਾਵੇਂ ਪੰਜਾਬ ਵਿੱਚ ਕਈ ਪ੍ਰਕਾਰ ਦੀ ਉਥਲ-ਪੁਥਲ ਹੋਈ, ਪਰ ਪੰਜਾਬ ਦੇ ਲੋਕ ਨਾਚ ਪੂਰੇ ਜਾਂ ਅਧੂਰੇ ਰੂਪ ਵਿੱਚ ਬਚਦੇ ਬਚਾਉਂਦੇ ਹੋਏ ਸਾਡੇ ਸੱਭਿਆਚਾਰ ਦਾ ਹਿੱਸਾ ਬਣ ਚੁੱਕੇ ਹਨ। ਭੰਗੜਾ, ਝੂੰਮਰ ਤੇ ਲੁੱਡੀ ਪੰਜਾਬ ਦੇ ਪ੍ਰਸਿੱਧ ਮਰਦਾਵੇਂ ਲੋਕ ਨਾਚ ਹਨ। ਪੰਜਾਬੀ ਗੱਭਰੂਆਂ ਦੇ ਹਰਮਨ ਪਿਆਰੇ ਲੋਕ ਨਾਚਾਂ ਦਾ ਵਰਣਨ ਹੇਠ ਲਿਖੇ ਅਨੁਸਾਰ ਹੈ। ਸਭ ਤੋਂ ਪਹਿਲਾਂ ਆਏਗਾ ਭੰਗੜਾ। ਹੋ ਸਕਦਾ ਬੇਟਾ ਤੁਹਾਨੂੰ ਇਹਦੇ ਵਿੱਚ ਕਹਿਣ ਕਿ ਤੁਸੀਂ ਭੰਗੜੇ ਤੇ ਨੋਟ ਲਿਖੋ ਜਾਂ ਝੂੰਮਰ ਤੇ ਨੋਟ ਲਿਖੋ ਜਾਂ ਲੁੱਡੀ ਤੇ, ਠੀਕ ਹੈ। ਫਿਰ ਤੁਸੀਂ ਕੀ ਕਰੋਗੇ ਕਿ ਇਹ ਸਟਾਰਟਿੰਗ ਵਾਲੀਆਂ ਲਾਈਨਾਂ ਤੇ ਲਿਖਣੀਆਂ ਹੀ ਲਿਖਣੀਆਂ। ਫਿਰ ਜਿਹੜਾ ਤੁਹਾਨੂੰ ਇਹਦੇ ਵਿੱਚ ਕੋਈ ਟੌਪਿਕ ਦਿੱਤਾ ਹੋਏਗਾ, ਜਿਸ ਤਰ੍ਹਾਂ ਭੰਗੜਾ, ਝੂੰਮਰ ਤੇ ਲੁੱਡੀ, ਜਾਂ ਹੋ ਸਕਦਾ ਸਾਰੇ ਹੀ, ਠੀਕ ਹੈ, ਤੇ ਫਿਰ ਤੁਸੀਂ ਉਸ ਟੌਪਿਕ ਨੂੰ ਲਓਗੇ, ਠੀਕ ਹੈ। ਜੇ ਤੁਹਾਨੂੰ ਕੁਐਸਚਨ ਆਏ ਕਿ ਪੰਜਾਬ ਦੇ ਜਿਹੜੇ ਲੋਕ ਨਾਚ ਆ ਉਹਦੇ ਵਿੱਚ ਮਦ ਮਰਦਾਵੇਂ ਲੋਕ ਨਾਚਾਂ ਦਾ ਵਰਣਨ ਕਰੋ, ਫਿਰ ਤੁਸੀਂ ਸਾਰਾ ਹੀ ਲਿਖੋਗੇ, ਠੀਕ ਹੈ। ਸਭ ਤੋਂ ਪਹਿਲਾਂ ਹੈਗਾ ਭੰਗੜਾ। ਪੰਜਾਬ ਦੇ ਮਰਦਾਵੇਂ ਲੋਕ ਨਾਚਾਂ ਵਿੱਚੋਂ ਭੰਗੜੇ ਦਾ ਇੱਕ ਵਿਲੱਖਣ ਸਥਾਨ ਹੈ। ਵਿਲੱਖਣ ਮਤਲਬ ਵੱਖਰਾ ਜਿਹਾ ਸਥਾਨ ਹੈ। ਇਸ ਵਿੱਚ ਤਗੜੇ ਤੇ ਗੰਢੇ ਹੋਏ ਸਰੀਰ ਦਾ ਪ੍ਰਦਰਸ਼ਨ ਸਧਾਰਨ ਸਾਜ਼ਾਂ ਤੇ ਸਧਾਰਨ ਪੋਸ਼ਾਕ ਪਾ ਕੇ ਕੀਤਾ ਜਾਂਦਾ ਹੈ। ਭੰਗੜਾ ਜੋਸ਼, ਸਾਹਸ ਤੇ ਵੀਰਤਾ ਭਰਪੂਰ ਮੁਦਰਾਵਾਂ ਰਾਹੀਂ ਪੇਸ਼ ਕੀਤਾ ਜਾਂਦਾ ਹੈ। ਮੁਦਰਾਵਾਂ ਕੀ ਹੁੰਦੇ? ਜਿਹੜੇ ਐਕਸ਼ਨ ਕਰਦੇ ਨੇ, ਜਿਹੜੇ ਐਕਸਪ੍ਰੈਸ਼ਨ ਦਿੰਦੇ ਨੇ, ਠੀਕ ਹੈ, ਉਹ ਉਹਨੂੰ ਕਹਿੰਦੇ ਮੁਦਰਾਵਾਂ। ਇਹ ਨਾਚ ਪਹਿਲਾਂ ਤਾਂ ਪੱਛਮੀ ਪੰਜਾਬ ਦੇ ਮਾਝੇ ਦੇ ਇਲਾਕੇ ਵਿੱਚ ਜ਼ਿਆਦਾ ਪ੍ਰਚਲਿਤ ਸੀ, ਪਰ ਹੁਣ ਇਹ ਰਾਸ਼ਟਰੀ ਤੇ ਅੰਤਰਰਾਸ਼ਟਰੀ ਪ੍ਰਸਿੱਧੀ ਪ੍ਰਾਪਤ ਕਰ ਚੁੱਕਾ ਹੈ। ਇਹ ਨਾਚ ਢੋਲ ਦੀ ਸਰਲ ਤਾਲ ਤੇ ਨੱਚਿਆ ਜਾਂਦਾ ਹੈ। ਭੰਗੜੇ ਦੇ ਸ਼ੁਰੂ ਵਿੱਚ ਢੋਲ ਦੀ ਚਾਲ ਧੀਮੀ ਵੱਜਦੀ ਹੈ। ਨਚਾਰ, ਨਚਾਰ ਮਤਲਬ ਨੱਚਣ ਵਾਲੇ। ਢੋਲ ਨਚਾਰ ਭੰਗੜੇ ਦੇ ਤਾਲ ਉੱਤੇ ਪੈਰਾਂ ਅਤੇ ਸਰੀਰ ਦੇ ਹੋਰ ਅੰਗਾਂ ਨੂੰ ਹਿਲਾਉਂਦੇ ਹੋਏ ਕਈ ਪ੍ਰਕਾਰ ਦੀਆਂ ਮੁਦਰਾਵਾਂ ਕਰਦੇ ਹਨ। ਭੰਗੜੇ ਦੀ ਟੋਲੀ ਵਿੱਚੋਂ ਹੀ ਨਚਾਰ, ਢੋਲੀ ਜਾਂ ਲਾਕੜੀ ਬੋਲੀ ਚੁੱਕਦਾ ਹੈ ਤੇ ਬਾਕੀ ਜਣੇ ਲੋੜ ਅਨੁਸਾਰ ਉਸ ਦਾ ਸਾਥ ਦਿੰਦੇ ਹਨ। ਬੋਲੀ ਦੀ ਅੰਤਿਮ ਤੁਕ ਦੇ ਉਚਾਰ ਨਾਲ ਨਾਚ ਤੇਜ਼ ਹੋ ਜਾਂਦਾ ਹੈ ਤੇ ਢੋਲੀ ਵੀ ਢੋਲ ਵਜਾਉਣ ਦੀ ਗਤੀ ਤੇਜ਼ ਕਰਦਾ ਹੋਇਆ ਬੋਲੀਆਂ ਪਾਉਂਦਾ ਹੈ। ਭੰਗੜੇ ਵਿੱਚ ਢੋਲ ਤੋਂ ਇਲਾਵਾ ਚਿਮਟਾ, ਕਾਂਟੋ, ਡਾਂਗ ਤੇ ਸੱਪ ਆਦਿ ਸਾਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਵਰਤਮਾਨ ਸਮੇਂ ਵਿੱਚ ਭੰਗੜੇ ਦਾ ਸਰੂਪ ਕਾਫੀ ਬਦਲ ਗਿਆ ਹੈ। ਸੈਕਿੰਡ ਨੰਬਰ ਤੇ ਹੈ ਝੂੰਮਰ, ਇਹਦੇ ਉੱਪਰ ਟਿੱਪੀ ਪੈਣੀ ਹੈ, ਓਕੇ। ਝੂੰਮਰ ਪੱਛਮੀ ਪੰਜਾਬ ਦੇ ਸੰਦਲ ਬਾਰ ਦੇ ਲੋਕਾਂ ਦਾ ਨਾਚ ਹੈ। ਦੇਸ਼ ਦੀ ਵੰਡ ਤੋਂ ਬਾਅਦ ਜਦੋਂ ਬਾਹਰ ਇਲਾਕੇ ਦੇ ਲੋਕ ਇੱਧਰਲੇ ਪੰਜਾਬ ਵਿੱਚ ਆ ਕੇ ਵੱਸ ਗਏ ਤਾਂ ਉਹਨਾਂ ਦੇ ਨਾਲ ਹੀ ਇਹ ਨਾਚ ਵੀ ਪੰਜਾਬ ਵਿੱਚ ਆ ਗਿਆ। ਨਚਾਰ ਖੁੱਲ੍ਹੀ ਥਾਂ ਤੇ ਇਕੱਠੇ ਹੋ ਕੇ ਆਪਣੇ ਮਨਪਸੰਦ ਲੋਕ ਗੀਤ ਢੋਲੇ ਲੋਕ ਗੀਤ ਕਿਹੜਾ? ਢੋਲੇ ਦੇ ਰਾਹੀ ਢੋਲ ਦੀ ਤਾਲ ਤੇ ਇਸ ਨਾਚ ਨੂੰ ਨੱਚਦੇ ਹਨ। ਇਹ ਨਾਚ ਤਿੰਨ ਤਾਲਾਂ, ਮਤਲਬ ਠੀਕ ਤੇਜ਼ ਤੇ ਬਹੁਤ ਤੇਜ਼ ਤਾਲ ਉੱਤੇ ਨੱਚਿਆ ਜਾਂਦਾ ਹੈ। ਇਹਨਾਂ ਤਾਲਾਂ ਨੂੰ ਝੂਮਰ ਦੀ ਤਾਲ, ਚੀਨਾ ਛੜਨਾ ਤੇ ਧਮਾਲ ਵੀ ਕਿਹਾ ਜਾਂਦਾ ਹੈ। ਇਸ ਨਾਚ ਨੂੰ ਨੱਚਦਿਆਂ ਲੰਮੇ ਗੀਤ ਗਾਏ ਜਾਂਦੇ ਹਨ। ਹੁਣ ਜਿਹੜਾ ਤੀਜੇ ਨੰਬਰ ਤੇ ਹੈਗਾ ਮਰਦਾਵਾਂ ਨਾਚ, ਉਹ ਹੈਗਾ ਲੁੱਡੀ। ਲੁੱਡੀ ਸਾਂਝੇ ਪੰਜਾਬ ਦੇ ਉੱਤਰ ਪੱਛਮ ਨੀਮ ਪਹਾੜੀ ਅਤੇ ਕੁਝ ਮੈਦਾਨੀ ਇਲਾਕਿਆਂ ਦਾ ਪ੍ਰਸਿੱਧ ਲੋਕ ਨਾਚ ਹੈ। ਇਹ ਜਿੱਤ ਦੀ ਖੁਸ਼ੀ ਦਾ ਨਾਚ ਹੈ ਅਤੇ ਇਹ ਢੋਲ ਦੀਆਂ ਸਧਾਰਨ ਤਾਲਾਂ ਤੇ ਨੱਚਿਆ ਜਾਂਦਾ ਹੈ ਤੇ ਨਚਾਰ ਜਿਵੇਂ ਮਰਜ਼ੀ, ਮਤਲਬ ਜਿੱਦਾਂ ਜਿਸ ਤਰ੍ਹਾਂ ਉਹਨਾਂ ਦੇ ਮਨ ਵਿੱਚ ਆ ਜਾਂਦਾ ਆਪਣੀ ਮਰਜ਼ੀ ਅਨੁਸਾਰ, ਠੀਕ ਹੈ। ਨਾਚ ਦੀਆਂ ਮੁਦਰਾਵਾਂ ਕਰਦੇ ਹਨ, ਮਤਲਬ ਕਿ ਆਪਣੇ ਫੇਸ ਦੇ ਐਕਸਪ੍ਰੈਸ਼ਨ ਦਿੰਦੇ ਹਨ। ਇਸ ਵਿੱਚ ਤਾਲੀ ਮਾਰਨਾ, ਮੋਢੇ ਤੇ ਲੱਕ ਹਿਲਾਉਣਾ ਤੇ ਬਾਹਾਂ ਤੇ ਲੱਤਾਂ ਦੀਆਂ ਹਰਕਤਾਂ ਆਦਿ ਮੁਦਰਾਵਾਂ ਸ਼ਾਮਲ ਹੁੰਦੀਆਂ ਹਨ। ਮਸਤੀ ਵਿੱਚ ਆਏ ਨਚਾਰ ਆਪਣੇ ਮੂੰਹ ਵਿੱਚੋਂ ਕਈ ਪ੍ਰਕਾਰ ਦੀਆਂ ਆਵਾਜ਼ਾਂ ਕੱਢ ਕੇ ਇਸ ਲੋਕ ਨਾਚ ਵਿੱਚ ਰੰਗ ਬੰਨ੍ਹਦੇ ਹਨ। ਠੀਕ ਹੈ ਬੇਟਾ, ਇਸ ਤਰ੍ਹਾਂ ਜਿਹੜੇ ਸਾਡੇ ਬਹੁਤੇ ਲੌਂਗ ਕੁਐਸਚਨ ਸੀ ਨਾ, ਉਹ ਅਸੀਂ ਇਸ ਵੀਡੀਓ 'ਚ ਕਰ ਲਏ ਨੇ। ਨੈਕਸਟ ਵੀਡੀਓ ਵਿੱਚ ਅਸੀਂ ਜਿਹੜੇ ਬਾਕੀ ਤਿੰਨ ਰਹਿੰਦੇ ਨੇ ਸਾਡੇ ਲੌਂਗ ਕੁਐਸਚਨ, ਉਹ ਤੇ ਪਲੱਸ ਕੁਐਸਚਨ ਆਨਸਰ ਕਰਾਂਗੇ, ਠੀਕ ਹੈ। ਤਦ ਤੱਕ ਤੁਸੀਂ ਇਹਨਾਂ ਨੂੰ ਰਾਈਟ ਔਨ ਕਰ ਲਓ, ਕਿਉਂਕਿ ਇਹ ਬਹੁਤ ਹੀ ਸਿੰਪਲ ਲੈਂਗੁਏਜ ਵਿੱਚ ਲਿਖਿਆ ਹੈ। ਬੇਟਾ, ਨੈਕਸਟ ਵੀਡੀਓ 'ਚ ਮਿਲਦੇ ਹਾਂ। Take care.